ਪਰਮਿੰਦਰ ਝੋਟਾ ਜੀ, ਉਹਨਾਂ ਦੇ ਨਾਲ ਕਲਾਕਾਰ ਨੇ, ਉਹਨਾਂ ਦੇ ਕਲਾਕਾਰ ਨੇ, ਤੁਹਾਡੇ ਨਾਲ ਢਾਡੀ ਨੇ ਪੰਥਕ।
ਉਹਨਾਂ ਨਾਲ ਕਲਾਕਾਰ ਨੇ, ਸਾਡੇ ਨਾਲ ਸਿੰਘ ਆ, ਉਹਨਾਂ ਨਾਲ ਨਚਾਰ ਆ, ਸਾਡੇ ਨਾਲ ਸਿੱਖ ਕੌਮ ਦੇ ਢਾਡੀ ਨੇ, ਲੋਕਾਂ ਲਈ ਲੜਨ ਵਾਲੇ।
ਵਿਚਾਰ ਨੇਗੇ ਸਾਡੇ ਨਾਲ ਸਾਡੇ ਨਾਲ।
ਅਸੀਂ ਆਪ ਨੌਜਵਾਨੀ ਤੁਹਾਡੇ ਵਰਗੇ ਸੱਚੇ ਸੁੱਚੇ ਪੱਤਰਕਾਰ, ਉਦੋਂ ਤਾਂ ਬਗਿਆਊ ਗੋਦੀ ਮੀਡੀਆ, ਅਸੀਂ ਤੁਹਾਨੂੰ ਦੇਖ ਦੇਖ ਵੱਡੇ ਹੋਏ ਹਾਂ, ਸਾਡੇ ਭਰਾਵਾਂ ਨੂੰ ਸੱਚ ਦਿਖਾਉਣ ਵਾਲੇ ਤੁਸੀਂ ਹੋ, ਨਾ ਕਿ ਉਹ ਬਕਿਆਊ ਮੀਡੀਆ। ਸੋ ਅਸੀਂ ਤੁਹਾਡੇ ਧੰਨਵਾਦੀ ਹਾਂ। ਆ ਲੋਕਾਂ ਦਾ ਫਤਵਾ, ਸਿੱਖੀ ਦੀ ਲਹਿਰ ਆਈ ਹੈ, ਬਹਿ ਬਹਿ ਕਰਾ ਦਿਓ ਆਪਾਂ ਨੇ।
ਹਾਂਜੀ ਭਾਂਡਾ ਜੀ, ਇਹ ਵੀ ਪੰਜਾਬ ਦੀ ਸ਼ਾਨ ਨੇ ਸਾਡੇ ਦੋਵੇਂ ਵੀਰ ਜਿਹੜੇ ਪੰਜਾਬ ਦੇ ਹੱਕਾਂ ਲਈ ਲੜਦੇ ਨੇ। ਹਾਂਜੀ, ਕੀ?
ਅਸੀਂ ਤਾਂ ਇਹ ਚਾਹੁੰਦੇ ਆ ਕਿ ਪ੍ਰਮਾਤਮਾ ਕਿਰਪਾ ਕਰੇ, ਸਾਡੇ ਇੱਥੇ ਜਿਹੜਾ ਕਿ ਖਾਲਸਾ ਪੰਥ ਰਾਜ ਆਵੇ।
ਮੈਂ ਤਾਂ ਤੁਸੀਂ ਬੋਲੋ ਹੁਣ, ਅਸੀਂ ਉੱਠ।
ਪਰ ਰਵਨੀਤ ਬਿੱਟੂ ਕਹਿੰਦਾ ਵੀ ਜੇ ਦੋਵੇਂ ਜਾਣੇ ਜਿੱਤ ਗਏ ਪੰਜਾਬ 'ਚ ਅੱਤਵਾਦ ਆ ਜਾਊਗਾ, ਜੇ ਅੰਮ੍ਰਿਤਪਾਲ ਜਿੱਤ ਗਿਆ, ਸਰਬਜੀਤ ਜਿੱਤ ਗਿਆ, ਲੱਖਾ, ਪੰਜਾਬ 'ਚ ਅੱਤਵਾਦ ਆ ਜਾਊਗਾ।
ਰਵਨੀਤ ਬਿੱਟੂ ਦਾ ਚ ਰਵਨੀਤ ਬਿੱਟੂ ਨੂੰ ਪਤਾ ਹੀ ਹੈ ਪੱਤਰੇ ਦਾਦੇ ਦਾ ਕੀ ਹਾਲ ਹੋਇਆ ਸੀ, ਕਿਉਂ ਐਵੇਂ ਉਹਨੂੰ ਪਤਾ ਹੈ। ਉਹ ਤਾਂ ਐਵੇਂ ਪਾਣੀ 'ਚ ਡਾਂਗਾ ਮਾਰਦਾ, ਉਹਨੂੰ ਕੋਈ ਫਾਇਦਾ ਨਹੀਂ। ਅੱਜ ਮੈਂ ਕਹਿਣਾ ਰਵਨੀਤ ਬਿੱਟੂ ਨੂੰ, ਜਿੱਦਾਂ ਮਰਜ਼ੀ ਜ਼ੋਰ ਲਾ ਲਈ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਪਣੀ ਪੰਥਕ ਸਰਕਾਰ ਬਣਾਵਾਂਗੇ, ਚਾਹੇ ਤਾਂ ਅੰਮ੍ਰਿਤਪਾਲ ਮੁੱਖ ਮੰਤਰੀ ਹੋਣ, ਚਾਹੇ ਕੋਈ ਹੋਰ ਸਾਡਾ ਪੰਥਕ ਆਗੂ ਮੁੱਖ ਮੰਤਰੀ ਹੋਊ।
ਉਹ ਭਾਈ ਵਿਚਾਰ ਲਾਣਾ ਇਕੱਠਾ ਹੋਇਆ ਸੀ ਵਿਚਾਰ ਲਾਣੇ ਲਈ ਮਦਦ ਕਰਨ ਲਈ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਮਾਤਾ ਵਿਮਲ ਕੌਰ ਦੇ
ਰਵਨੀਤ ਬਿੱਟੂ ਨੂੰ ਇਹ ਕਹਿਣਾ, ਅੱਡੀ ਚੋਟੀ ਦਾ ਜ਼ੋਰ ਲਾ ਲੈ, ਖਡੂਰ ਸਾਹਿਬ ਤੋਂ ਜਿਤਾ ਰਹੇ ਹਾਂ, ਜਿਹਨੂੰ ਕਹਿਣਾ ਕਹਿ ਲਈ, ਚਾਰ ਸੀਟਾਂ ਜਿਤਾ ਰਹੇ ਹਾਂ, ਜਿਹਨੇ ਜ਼ੋਰ ਲਾਉਣਾ ਲਾ ਲੇ, ਸਾਡੀ ਪੰਥਕ ਸਰਕਾਰ ਆ ਰਹੀ ਹੈ, ਕੋਈ ਨਹੀਂ ਰੋਕ ਸਕਦਾ।
ਜੀ, ਧੰਨਵਾਦ ਵੀਰਾਂ ਦਾ।
ਦੀ ਸਪੋਰਟ ਕਰਨ ਲਈ ਆਇਆ। ਇਹਨਾਂ ਦੀ ਟਾਈਮ
ਸੋ ਇਹ ਸਾਡੇ ਪੰਥ ਦਰਦੀ ਨੇ, ਪੰਜਾਬ ਦਰਦੀ ਨੌਜਵਾਨ ਵੀਰ ਨੇ ਸਾਰੇ। ਤੁਸੀਂ ਵੇਖ ਸਕਦੇ ਜੇ ਅੱਜ ਪੰਜਾਬ ਦੀ ਸਾਰੀ ਕਰੀਮ ਜਿਹੜੀ ਹੈ, ਪੰਜਾਬ ਦੀ ਕਰੀਮ ਪਹੁੰਚੀ ਹੋਈ ਹੈ।
ਪਰਿਵਾਰ ਦੀ ਸਾਡਾ ਸਪੋਰਟ ਕਰਦਾ ਫਰਜ਼ ਸਾਡਾ, ਨਾ ਕੋਈ ਨਚਾਰ ਲਾਣਾ ਦੋਸਤੋ।